ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਨਾ John Deere ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਮਿਲਾਉਣਾ। ਵੀਰਾਂ ਕੋਲੇ John Deere ਹੀ ਆ ਸਾਰੇ, ਪੁਰਾਣੇ ਵੀ ਆ, ਨਵੇਂ ਵੀ ਆ। ਇੱਕ ਚੀਜ਼ ਤੁਹਾਨੂੰ ਨਵੀਂ ਵੀ ਦਿਖਾਉਣੀ ਆ, PR gear. ਉਹ ਅੱਜ ਦਾ ਨਹੀਂ ਆਇਆ, ਭਲੇ ਵੇਲਿਆਂ ਦਾ ਆਇਆ। ਉਹ ਚੀਜ਼ ਵੀ ਤੁਹਾਨੂੰ ਦਿਖਾਉਣੀ ਆ ਵੀ ਪੁਰਾਣੇ ਟਰੈਕਟਰ 'ਚ ਹੀ ਹੈਗੀ ਸੀ। ਆਪਣੇ ਨਾਲ ਵੀਰਾ ਸੁੱਖ, ਪ੍ਰਭ ਤੇ ਨਵ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਆਜੋ ਵੀਰੇ।
ਹਾਂਜੀ।
ਹੋਰ ਸਿਹਤਾਂ ਵੇਤਾਂ ਕਾਇਮ ਆ?
ਪੂਰੀਆਂ ਠੀਕ ਹੈ ਵੀਰੇ।
ਚਲੋ ਚੜ੍ਹਦੀ ਕਲਾ ਚਾਹੀਦੀ। ਆਪਾਂ ਨਵ ਵੀਰੇ ਤੋਂ ਸ਼ੁਰੂ ਕਰ ਦਈਏ ਇੱਥੋਂ ਹੀ, ਹਨਾ?
ਹਾਂਜੀ।
ਇੱਧਰ ਖੜਾ। ਇਹ ਵੀਰੇ ਟਰੈਕਟਰ ਕਿੰਨਾ ਮਾਡਲ ਆਪਣਾ?
ਇਹ 7 ਮਾਡਲ ਆ ਵੀਰੇ।
7 ਮਾਡਲ ਆ। ਤੇ ਇਹ ਮਤਲਬ ਆਪ ਨਵਾਂ ਹੀ ਲਿਆ ਸੀ ਜਾਂ ਸੈਕਿੰਡ ਹੈਂਡ ਲਿਆ ਸੀਗਾ?
ਨਹੀਂ, ਨਵਾਂ ਹੀ ਲਿਆ ਸੀ ਵੀਰੇ।
ਨਵਾਂ ਹੀ ਲਿਆ ਸੀ। ਕਾਲੇ ਢਿੱਡ ਵਾਲੇ ਇੰਜਨ ਦੀ ਜਿਵੇਂ ਟਰੈਕਟਰ ਦੀ ਬਹੁਤ ਜ਼ਿਆਦਾ ਅੱਜ ਕੱਲ੍ਹ ਡਿਮਾਂਡ ਆ, ਹਨਾ? ਤੇ ਇਹ ਕਿਵੇਂ ਚੱਲਿਆ ਚੱਲਿਆ, ਕਿੰਨਾ ਚੱਲਿਆ ਵਾ?
ਇਹ ਵੀਰੇ 6000 ਘੰਟਾ ਚੱਲਣ ਵਾਲਾ।
6000 ਘੰਟਾ।
ਹਾਂ। ਤੇ
ਤੇ ਕਿਵੇਂ ਚੱਲਿਆ, ਵਧੀਆ ਕਿ ਮਾੜਾ ਕਿ ਚੰਗਾ, ਕਿਵੇਂ ਦਾ?
ਪੂਰਾ ਪੂਰਾ ਵਧੀਆ ਵੀਰੇ, ਕਿਸੇ ਕੰਮ ਨੂੰ ਲਾ ਲਓ, ਜਵਾਬ ਨਹੀਂ ਦਿੰਦਾ।
ਪੂਰਾ ਵਧੀਆ ਚੱਲਿਆ। ਹਾਂਜੀ, ਜਵਾਬ ਨਹੀਂ ਦਿੰਦਾ।
ਨਾ, ਜਿਹੜੇ ਮਰਜ਼ੀ ਕੰਮ।
ਇਹ ਤੋਂ ਕਿਹੜੇ ਕਿਹੜੇ ਕੰਮ ਲੈ ਲਿਆ?
ਇਹਦੇ ਨਾਲ ਕੋਈ ਕੰਮ ਛੱਡਿਆ ਹੀ ਨਹੀਂ।
ਛੱਡਿਆ ਹੀ ਨਹੀਂ।
ਹਾਂ,
ਨਾਨਕਸਰ ਦਾ ਰੇਤਾ ਬਹੁਤ ਢੋਇਆ ਇਹਦੇ ਨਾਲ।
ਅੱਛਾ।
ਸੁਪਰ ਸੀਡਰ ਇਹਦੇ ਮਗਰ ਪਾਇਆ, 18
ਹਾਂ
ਹਾਂਜੀ
ਫੁੱਟਾ ਟਰਾਲਾ ਰੇਤੇ ਦਾ ਭਰ ਕੇ ਲਿਆਉਂਦੇ ਇਹਦੇ ਨਾਲ।
ਹਾਂਜੀ।
ਤੇ ਕੋਈ ਕੰਮ ਕਹਿ ਲਓ, ਪਲੋ ਵੀ ਪਾਏ ਆ, ਸਾਰਾ ਕੁਝ ਕਰਕੇ ਦੇਖ ਲਿਆ।
ਇਹ ਉਹ ਟਰੈਕਟਰ ਆ ਜੀ ਤੋਂ John Deere ਦਾ ਨਾਮ ਬਣਿਆ ਹਨਾ, 5310।
ਹਾਂ, 5310।
5310।
ਯਾਰ ਇਹਨਾਂ ਨੂੰ ਤਾਂ ਫਿਰ ਰੂਟਰ ਪੰਪ ਆਏ ਸੀ, ਤੁਸੀਂ ਮਾਈਕੋ ਲਾਈ ਫਿਰਦੇ ਹੋ।
ਨਹੀਂ, ਇਹ 7 ਮਾਡਲ ਆ ਤਾਂ ਉਹ 11 ਚ ਆਏ ਆ।
ਨਹੀਂ, ਇਹ ਮੈਕੋ ਆਇਆ 7 ਮਾਡਲ ਆ, ਉਹ 9 ਤੋਂ ਖਣੀ 11 ਚ ਆਏ ਆ।
ਅੱਛਾ, ਇਹ ਸਭ ਤੋਂ ਪਹਿਲੇ ਮਾਡਲ ਆ ਉਦੋਂ, ਮਤਲਬ ਇਹ 7 ਮਾਡਲ ਆ।
ਹਾਂ, 7 ਆ।
7 ਮਾਡਲ, LT model ਉਦੋਂ ਬੰਦ ਹੋਏ ਸੀ।
ਅੱਛਾ,
LT model ਤੋਂ ਇਹ ਉੱਤੇ ਵਾਲਾ ਮਾਡਲ ਆ ਜਾਣਾ।
ਓਕੇ, ਇਹਨੂੰ ਮਾਈਕੋ ਪੰਪ ਆ ਗਿਆ ਹਨਾ।
ਹੂੰ
ਇਹਦੇ ਤੋਂ 18 ਫੁੱਟਾ ਟਰਾਲਾ ਪੂਰੇ ਵਧੀਆ ਆਰਾਮ ਨਾਲ ਖਿੱਚ ਲੈਂਦਾ।
ਹਾਂ, ਦਰਿਆ ਚੋਂ ਲੈ ਕੇ ਆਉਂਦੇ ਨਾਨਸਰ ਵਾਸਤੇ।
ਐ ਵੈਰੀ ਗੁੱਡ। ਯਾਰ ਵੀਰੇ, ਇਹਦੀਆਂ ਸਪੀਡਾਂ ਇਹਦੇ ਕਿਹੜੀਆਂ ਆਈਆਂ ਸੀ ਉਦੋਂ?
ABC 3 speed ਹੀ ਹੈ ਇਹ।
3 ਸਪੀਡ।
ਹਾਂ,
ਇਹਦੇ ਸਪੀਡਾਂ ਕੋਈ ਚੇਂਜ ਕਰਨੀਆਂ ਪਈਆਂ ਜਿਵੇਂ ਹੁਣ ਅੱਜ ਕੱਲ੍ਹ ਇੰਪਲੀਮੈਂਟ?
ਚੇਂਜ ਅਸੀਂ ਇਹਦੀਆਂ ਹੁਣ ਕਰੀਆਂ, ਜਾਣੀ ਪਹਿਲੇ ਗੇਅਰ 'ਚ ਤੇ ਪਹਿਲੇ ਸੀ 'ਚ, ਜਾਣੀ ਹਲਾਂ ਤੇ ਚੱਲਦਾ, 13 ਹਲਾਂ ਤੇ।
ਹਾਂਜੀ ਹਾਂਜੀ, ਓਕੇ,
ਪਹਿਲੇ ਗੇਅਰ ਦੀ ਇਹਦੀ ਗਰਾਰੀ ਛੋਟੀ ਕਰੀ ਹੋਈ ਆ।
ਵੀ ਤੋਰਾ ਜ਼ਿਆਦਾ ਸੀ।
ਹੂੰ
ਹਾਂ, ਪਹਿਲੇ ਗੇਅਰ 'ਚ ਵੱਧ ਤੁਰਦਾ ਸੀ ਤੇ ਉਹਦੇ ਪਹਿਲੇ ਗੇਅਰ
ਠੀਕ ਹੈ ਜੀ।
ਆਪ ਕਰੀ ਆ ਜਾਣੀ ਕਿ।
ਦਾ ਆਪ ਹੀ ਕਰੀ ਜਾਣੀ ਘਰੇ।
ਘਰੇ ਆਪ ਹੀ?
ਹਾਂ, ਨਹੀਂ ਆਪਣੇ ਉਹ ਜੋਧੇ ਵੀਰੇ ਹੋਣੀ ਨਹੀਂ ਏਜੰਸੀ ਵਾਲੇ,
ਅੱਛਾ ਅੱਛਾ, ਹਾਂ ਹਾਂ ਹਾਂ,
ਉਹ
ਉਹ ਉਹਨਾਂ ਤੋਂ ਕਰਾਈ ਸੀ।
ਠੀਕ ਹੈ ਠੀਕ ਹੈ। ਚਾਰ ਚ ਫਿਰ ਜੋਧਾ ਵੀਰੇ ਅੱਗ ਪਾਈ ਫਿਰਦਾ।
ਹਾਂ ਪੂਰੀ।
ਸਾਨੂੰ ਵੀ ਜੇ ਤੇ ਉਹਨੇ ਲਾਈ ਆ, ਤੁਹਾਨੂੰ ਵੀ ਉਹਨੇ ਲਾਈ ਆ, ਜੋ ਵੀ ਕਰਨਾ ਬਸ।
ਹਾਂ, ਨਹੀਂ ਨਹੀਂ, ਆਪਣਾ ਭਰਾ ਪੂਰਾ।
ਹਾਂ ਵਧੀਆ, ਬਹੁਤ
ਹੂੰ
ਪੂਰਾ, ਹਾਂਜੀ, ਪਿਆਰ ਆਪਣਾ ਉਹਦੇ।
ਕੁਛ ਵੀ ਕਰਨਾ ਉਹਨੂੰ ਬਸ ਪੁੱਛ ਲਓ। ਹਾਂ ਵੀ ਐਂ ਹੋ
ਹਾਂ
ਉਹ ਮੈਂ ਛੋਟਾ ਹੁੰਦਾ ਤੇ ਦਾਦੇ ਦੇ ਨਾਲ ਏਜੰਸੀ ਜਾਂਦਾ ਰਿਹਾ ਆਹ ਟਰੈਕਟਰ ਤੇ, ਉਦੋਂ ਦਾ ਜਾਣੀ ਉਹਦੇ ਨਾਲ ਪਿਆਰ ਪਿਆ ਹੋਇਆ।
ਜੂ। ਅੱਛਾ ਜੀ, ਅੱਛਾ ਜੀ। ਹੁਣ ਤੁਸੀਂ ਵੱਡੇ ਹੋ ਗਏ ਹੈਂ।
ਹਾਂ।
ਠੀਕ ਆ ਵੀਰੇ, ਠੀਕ ਆ। ਤੇ ਇਹਨੂੰ ਮਤਲਬ ਇਹਦਾ ਕੋਈ ਕੰਮ ਕਰਵਾਇਆ ਮਤਲਬ?
ਕੰਮ ਇਹਦਾ ਵੀਰੇ ਕੁਛ ਨਹੀਂ ਕਰਾਇਆ, ਇੱਕ ਇਹਤੇ ਟਰਬੋ ਲਾਇਆ,
ਇੱਕ
ਅੱਛਾ, ਉਹ ਬਾਅਦ ਚੋਂ ਲਾਇਆ,
ਹਾਂ,
ਬਾਅਦ ਚੋਂ ਲਾਇਆ, ਉਹ ਇਹਨੂੰ ਟਰਬੋ ਨਹੀਂ ਆਉਂਦਾ ਸੀ।
ਪਹਿਲਾਂ ਨਹੀਂ ਸੀ।
ਇੱਕ ਤੇਲ ਖੋਲਿਆ।
ਇੱਕ ਤੇਲ ਖੋਲਿਆ, ਕੋਈ ਪੰਪ ਨੂੰ ਕੋਈ ਕੁਛ ਨਹੀਂ ਮੋਡੀਫਿਕੇਸ਼ਨ, ਕੋਈ ਕੁਛ ਨਹੀਂ ਕਰਿਆ,
ਵੀ ਤੇਲ ਵੀ ਉਹਨੇ ਜੋਧੇ ਨੇ ਆਪ ਹੀ ਖੋਲਤਾ ਨਾ, ਤੇ ਟਰਬੋ ਵੀ ਉਹਨੇ ਲਾਤਾ ਨਾ।
ਆਪ ਹੀ। ਹਾਂ, ਬਸ ਆਪ ਹੀ ਲਾਤਾ।
ਚੱਕੀ ਇਹਦੀ ਸ਼ੋ ਮੜੀ ਜੀ।
ਹਾਂ, ਉਦੋਂ ਇਹ ਉੱਪਰੋਂ ਹੀ ਖੁੱਲਦੇ ਸੀ ਹਨਾ, ਹੁਣ ਤਾਂ ਇੱਥੋਂ ਸਾਰੇ ਖੁੱਲ ਜਾਂਦੇ ਆ।
ਹਾਂਜੀ,
ਤੇ ਆਪਣੇ ਆਈ ਜਸ਼ਨ ਲਾਗੇ ਵੀਰਾਂ ਟਰਬੋ ਦਿਖਾ ਦਈਏ। ਭੱਠੀ ਕੱਢਤੀ ਹਨਾ ਸਾਡੇ ਵਾਂਗੂ ਵਿੱਚੋਂ
ਕੀ ਕੱਢਤੇ ਉਹ ਫਿਰ ਨਵੇਂ
ਹਾਂ,
ਕੰਮ ਓਕੇ।
ਮਾਡਲ ਵਾਂਗੂ।
ਟਰਬੋ ਤਾਂ ਲਾਇਆ ਲਾਇਆ, ਇਹ ਮੁੰਡਾ ਸੀਟੀ ਤੇ ਵੀ ਬਹੁਤ ਜ਼ੋਰ ਲਾਇਆ ਇਹ ਮੁੰਡੇ ਨੇ।
ਅੱਛਾ, ਤੇ ਬਣੀ ਗੱਲ ਕਿ ਨਹੀਂ?
ਹਾਂ ਪੂਰੀ
ਸੀਟੀ 2 ਸਾਲ ਅਸੀਂ ਫਿਰਦੇ ਰਹੇ ਹਾਂ, 2 ਸਾਲਾਂ ਬਾਅਦ ਹੁਣ ਸੀਟੀ ਮਾਰਨ ਲਾਇਆ।
ਮਾਰਦਾ ਹੁਣ?
ਪੂਰੀ ਸੀਟੀ ਮਾਰਦਾ, ਵੀਡੀਓ 'ਚ ਦੇਖ ਲਿਓ ਤੁਸੀਂ।
ਮਾਰਦਾ
ਨਹੀਂ, ਆਪਾਂ ਮਰਵਾ ਕੇ ਦੇਖ ਲੈਨੇ ਆ।
ਮਰਵਾ।
ਹਾਂ, ਪੂਰੀ
ਮਾਰੂਗਾ ਹੁਣ ਕਿ ਨਹੀਂ?
ਹਾਂ
ਮਾਰੂਗਾ।
ਕਰਿਓ ਸਟਾਰਟ।
ਕਰਦੇ ਹਾਂ।
ਵੀਰਾਂ ਨੇ ਐ ਕਹਿਣਾ ਵੀ ਕਿਤੇ ਅੱਡ ਕੇ ਬਾਅਦ ਚ ਆਪਾਂ ਹੁਣ ਸਾਰਾ ਕੁਝ ਦਿਖਾ ਦਿੰਨੇ ਆ।
ਹਾਂ, ਤਾਂ ਤੋਂ ਮਰਾ ਬੈਠ ਕੇ ਉੱਤੇ।
ਬਹਿ ਜਾਓ, ਬਹਿ ਜਾਓ ਉੱਤੇ। ਵੀਰਾਂ ਕੋਲੇ ਉਹ ਵਾਲਾ ਟਰੈਕਟਰ ਵੀ ਹੈਗਾ ਜਿਹੜਾ ਅੱਗ ਕੱਢਦਾ ਹਨਾ,
ਹਾਂ, ਅੱਗ ਕੱਢਦਾ ਵਾ।
ਉਹ ਵੀ ਦਿਖਾਉਣੇ ਆ।
ਇੱਕ ਇਹਦਾ ਸਾਰੇ ਵੀਰਾਂ ਨੂੰ ਅਸੀਂ ਤਾਂ ਇਹ ਕਹਿੰਦੇ ਆ, ਏਜੰਸੀ ਵਾਲਿਆਂ ਨੂੰ ਵੱਲੋਂ ਵੀ, ਸਾਰੇ ਵੱਲੋਂ ਰੇਡੀਅਲ ਟਾਇਰ ਚਾਹੀਦੇ ਆ।
ਹਾਂਜੀ ਯਾਰ, ਇਹਨਾਂ ਦਾ ਫਾਇਦਾ ਕਿ ਨਹੀਂ?
ਇਹਦਾ ਕੋਈ ਅੰਤ ਹੀ ਨਹੀਂ ਇਹਦਾ ਵੀ ਆ ਟਾਇਰਾਂ ਦਾ।
ਨਹੀਂ, ਜੌਂਡੀਅਰ ਟਰੈਕਟਰ ਤਾਂ ਇੰਨੇ ਸਲਿੱਪ ਮਾਰਦਾ ਵਾ ਬਹੁਤ ਜ਼ਿਆਦਾ, ਤਾਂਹੀਓ ਹੀ ਅਗਲਾ ਕਹਿਣ ਲੱਗ ਜਾਂਦਾ ਵਾ ਬਈ ਇਹ ਤਾਂ ਕੁਛ ਕਰਦਾ ਹੀ ਨਹੀਂਗਾ।
ਅੱਛਾ, ਹਾਂ ਯਾਰ, ਇੱਕ ਇਹ ਵੀ ਗੱਲ ਚਲੋ ਤੁਸੀਂ ਕਰਤੀ,
ਜੇ ਰੇਡੀਅਲ ਨਹੀਂ ਪਾਉਣੇ ਜਿਹਨੇ, ਉਹਨੂੰ ਵੇਟ ਜ਼ਰੂਰੀ ਆ ਮਗਰ।
ਉਹਨੂੰ ਵੇਟ ਜ਼ਰੂਰੀ ਆ।
ਹਾਂ,
ਫਿਰ ਇਹਦੀ ਗਾਰੰਟੀ ਇੰਨੀ ਹੈ, 7 ਸਾਲ ਦੀ ਗਾਰੰਟੀ ਹੈ ਇਹਦੀ, ਕੋਈ ਫਾਲਾ ਲੱਗ ਜੇ ਰੇਡੀਅਲ ਟਾਇਰਾਂ ਦਾ।
ਹਾਂਜੀ ਹਾਂਜੀ,
ਤੇ ਇੱਕ ਇਹਦੀ ਘਸਾਈ ਬਹੁਤ ਘੱਟ ਆ।
ਹਾਂ ਉਹ ਤਾਂ ਹੈ ਹੀ ਆ।
ਕਸਾਈ ਦਾ ਤਾਂ ਫਰਕ ਹੈਗਾ।
ਨਹੀਂ, ਨਾਲੇ ਕਹਿੰਦੇ ਨਾ ਸੈਕਿੰਡ ਹੈਂਡ ਨਹੀਂ ਵਿਕਦੇ ਬੁੱਕਦੇ।
ਨਹੀਂ ਵੀਰੇ, ਘਸਦੇ ਨਹੀਂ 7 ਸਾਲਾਂ ਬਾਅਦ।
ਨਹੀਂ, ਪਹਿਲਾਂ ਵਿਕਦੇ ਨਹੀਂ ਸੀ,
ਪਹਿਲਾਂ ਵੇਚਦੇ, ਹੁਣ ਹਰ ਇੱਕ ਰੇਡੀਅਲ ਹੀ ਪਾਉਂਦੇ।
ਹੂੰ,
ਹੁਣ ਪਾਉਂਦਾ। ਉਹ ਟਰੈਕਟਰ ਦਾ ਸਾਡਾ ਉਹ ਤੇ ਚੱਲਿਆ ਪਿਆ ਲੇਜ਼ਰ ਕਰਾ ਤੇ ਪੂਰਾ ਚਲਾਇਆ ਪਿਆ ਵਾ। ਹੁਣ ਰੇਡੀਅਲ ਟਾਇਰਾਂ ਨਾਲ ਸਾਨੂੰ ਫਰਕ ਪਿਆ।
ਠੀਕ ਹੈ।
ਨਹੀਂ, MRF ਦੇ ਵੀ ਦੂਜੇ ਵੀ ਘਸਦੇ ਬਹੁਤ ਸੀ।
ਉਹਦੇ ਨਾਲ ਉਹ ਆਹ ਜਿਹੜੇ 50 50 ਈ ਨਾਲ।
ਦੋ ਜੋੜੀਆਂ ਘਸਾਈਆਂ ਇਹਦੇ ਨਾਲ। ਹਾਂ, ਈ ਨਾਲ ਇਹਦੇ ਨਾਲ ਕਿਰਾਇਆ ਲਾਇਆ ਸਾਡਾ ਪੂਰਾ ਲੇਜ਼ਰ ਕਰਾ ਦਾ ਪੂਰਾ ਠੋਕਵਾਂ।
ਠੀਕ ਹੈ, ਪੂਰਾ ਠੋਕਵਾਂ। ਠੀਕ ਆ ਵੀਰੇ, ਠੀਕ ਆ। ਇਹ ਕਿੰਨਾ ਮਾਡਲ ਆ?
7 ਮਾਡਲ ਜੀ।
7 ਮਾਡਲ। ਉਦੋਂ ਕਿੰਨੇ ਦਾ ਲਿਆ ਸੀ?
ਉਦੋਂ ਇਹ ਉਦੋਂ ਤਾਂ ਫ੍ਰੀ ਵਾਂਗੂ ਹੀ ਆਇਆ ਹੋਇਆ ਜਾਣੀ।
ਮੈਂ ਉਹੀ ਕਹਿਣ ਲੱਗਾ ਸੀ, ਉਹ ਤਾਂ ਜਾਇਜ਼ ਹੀ ਮਿਲ ਗਿਆ ਨਾ, ਪਰ ਅੱਜ ਇਹਦੇ ਮੁੱਲ ਪੂਰਾ 460।
ਹਾਂ, ਉਦੋਂ ਜਾਣੀ ਇਹ 460 ਦਾ ਲਿਆ ਸੀ ਅਸੀਂ, ਦੋ ਕਢਾਏ ਸੀ ਇਕੱਠੇ ਤੇ 9 ਲੱਖ ਦੇ ਜਾਣੀ ਦੋ ਆ ਗਏ ਸੀ।
ਠੀਕ ਹੈ ਜੀ। ਮੈਂ ਕਹਿੰਦਾ ਹੁਣ ਜੇ ਵੈਸੇ ਤਾਂ ਚਲੋ ਤੁਸੀਂ ਦੇਣਾ ਨਹੀਂ, ਹੁਣ ਤਾਂ ਇਹਦਾ ਕੋਈ ਮੁੱਲ ਨਹੀਂ ਹਨਾ,
ਹਾਂ,
ਹਾਂ, ਹੁਣ ਕੋਈ ਮੁੱਲ ਨਹੀਂ।
ਕਿਉਂਕਿ ਹੁਣ ਜੇ ਆਪਾਂ ਮਾੜਾ ਜਿਹਾ ਵੀ ਕਿਤੇ ਕਹਿ ਦਈਏ ਨਾ ਵੀ ਆਹ ਐ ਹੈਗਾ
ਹਾਂਜੀ
ਘਟਿਆ ਨਹੀਂ, ਵਧਿਆ ਹੀ ਹੈ ਤਾਂ।
ਵਧੀਆ।
ਹਾਂ
ਮੈਂ 460 ਦਾ ਤੁਸੀਂ ਲਿਆ ਹਨਾ, 5-6 ਦਾ ਅੱਜ ਵੀ ਹੋਣਾ,
ਹਾਂਜੀ
ਹਾਂ,
ਕਿਉਂਕਿ ਜਿਹਨੂੰ ਇਹਦੀ ਅਹਿਮੀਅਤ ਪਤਾ,
ਹਾਂਜੀ ਹਾਂਜੀ
ਹੂੰ,
ਜਿਹਨੂੰ ਨਹੀਂ ਪਤਾ ਉਹਨੇ ਮਾਡਲ ਦੇ ਹਿਸਾਬ ਨਾਲ ਬੋਲਣਾ, ਪਰ ਜਿਹਨੂੰ ਇਹਦਾ ਪਤਾ।
ਹਾਂਜੀ ਹਾਂਜੀ ਹਾਂਜੀ
ਤੇ ਵੀਰੇ ਇਹ ਜਿਵੇਂ ਉਦੋਂ 5310, ਇਹ ਕਿੰਨੀ HP ਆਉਂਦੇ ਸੀਗੇ?
ਇਹ 55
ਹਾਂਜੀ।
55। ਟਰਬੋ ਲਾਇਆ ਕੋਈ ਫਰਕ ਪਿਆ?
ਪੂਰਾ ਹੀ ਪਿਆ।
ਟਰਬੋ ਨਾਲ ਤਾਂ ਪੂਰਾ ਹੀ ਫਰਕ ਪਿਆ।
ਅੱਗੇ ਨਾਲੋਂ ਬਹੁਤ ਵਧੀਆ।
ਹੂੰ।
ਤੇ ਤੇਲ ਖਰਚਾ ਜਿਵੇਂ ਤੁਸੀਂ ਵਧਾਇਆ ਇੱਕ ਚੂੜੀ।
ਹਾਂਜੀ।
ਨਾਲੇ ਇਹਦੇ ਟਰਬੋ ਵੱਡਾ ਨਹੀਂ ਲਾਇਆ, ਛੋਟਾ ਹੀ
ਟਰਬੋ। ਹਾਂਜੀ।
ਇਹਦੇ ਛੋਟਾ ਹੀ ਲੱਗਿਆ ਹੋਇਆ ਟਰਬੋ ਇਹਦੇ।
ਲਾਇਆ।
ਅੱਛਾ, ਛੋਟਾ ਜਿਹਾ, ਕੋਈ ਵੱਡਾ ਨਹੀਂ ਹੈਗਾ।
ਨਹੀਂ, ਵੱਡਾ ਨਹੀਂ।
ਨਾ ਨਾ, ਕੋਈ ਵੱਡਾ ਨਹੀਂਗਾ।
ਠੀਕ।
ਆਹ ਟਰੈਕਟਰ ਵਾਲਾ ਰੀਜਨਲ ਲੱਗਾ ਹੋਇਆ ਡੀ ਵਾਲਾ।
ਆ ਆ ਡੀ ਵਾਲਾ ਰੀਜਨਲ ਲੱਗਿਆ, ਇਹ ਚ ਫੁਰਤੀ ਜਿਹੜੀ ਆ, ਤਾਂ ਕਰਕੇ ਇਹਦੇ ਚ ਫੁਰਤੀ ਆ।
ਅੱਛਾ, ਹਾਂਜੀ। ਓਕੇ, 50 50 ਡੀ ਵਾਲਾ।
ਹਾਂ, 50 50 ਡੀ ਵਾਲਾ
ਹੂੰ।
ਠੀਕ
23 ਕੁ ਨੰਬਰ ਟਰਬੋ ਹੀ ਆ, ਕੋਈ ਬਾਹਲਾ ਵੱਡਾ ਨਹੀਂ।
ਠੀਕ ਆ ਵੀਰੇ, ਠੀਕ ਆ। ਇੰਜਨ ਨੂੰ ਕੋਈ ਚੱਕਰ ਤਾਂ ਨਹੀਂ ਪਿਆ ਵੀ ਕਹਿਣ ਦਾ ਮਤਲਬ?
ਨਾ, ਕੋਈ ਚੱਕਰ ਨਹੀਂ, ਕੋਈ ਗਰਮ ਨਹੀਂ ਹੁੰਦਾ ਟਰੈਕਟਰ, ਕੋਈ ਏਅਰ ਆਪਣਾ ਦੂਜਾ ਨਹੀਂ ਲਾਇਆ,
ਹਾਂ, ਇਹ
ਇੰਟਰਕੂਲਰ,
ਇੰਟਰਕੂਲਰ, ਕੋਈ ਪੱਖਾ ਨਹੀਂ ਬਦਲਿਆ, ਕੋਈ ਕੁਛ ਨਹੀਂ, ਸਾਰਾ ਕੁਛ ਉਹੀ ਹੈ ਨਾਲ ਦਾ ਹੀ।
ਹਾਂ, ਸਾਰਾ ਕੁਝ ਉਹ ਨਾਲ ਦਾ ਹੀ ਆ।
ਕਲੱਚ ਪਲੇਟ ਪਾਈ ਇਹਦੀ।
ਦੋ ਕਲਚ ਪਲੇਟਾਂ ਪਾਈਆਂ ਇਹਦੀਆਂ ਹੁਣ ਤੱਕ।
ਕਲੱਚ ਪਲੇਟ ਤਾਂ ਵੀਰੇ ਪੈਣੀ ਹੈ ਯਾਰ, ਸਿਰਫ ਦੋ ਹੀ?
ਹਾਂ, ਦੋ ਕਲਚ ਪਲੇਟਾਂ।
ਕਿੰਨੇ ਘੰਟੇ ਤੁਸੀਂ ਦੱਸਿਆ?
6000 ਘੰਟਾ ਚ ਜਾਣੀ ਵਿੱਚ ਦੋ ਤਿੰਨ ਦੋ ਇੱਕ ਦੋ ਸਾਲ ਮੀਟਰ ਵੀ ਬੰਦ ਰਿਹਾ ਹੈਗਾ, ਪਹਿਲਾਂ ਗੌਰ ਜੀ ਨਹੀਂ ਕਰਦੇ ਸੀ ਜਾਣੀ।
ਮਤਲਬ ਇੱਕ ਕਲੱਚ ਪਲੇਟ। ਚਲ ਫਿਰ ਵੀ ਤੁਸੀਂ 6000 ਘੰਟਾ ਲਾ ਲਓ ਤੇ
ਹੂੰ।
ਹਾਂ
3000 ਘੰਟਾ ਮਤਲਬ ਚੱਲ ਜਾਂਦੀ ਰਹੀ ਆ।
ਹਾਂ, ਚੱਲਦੀ ਹੈ ਇਹਦੀ,
ਬੜਿਆ ਯਾਰ, ਚੱਲ ਜਾਂਦੀ ਰਹੀ ਹੈ ਨਾ। ਸਾਡੇ ਕੋਲ ਨਹੀਂ ਚੱਲੀ
ਪਰ ਚੱਲੀ ਇਹਦੀ ਹੋਈ ਆ।
ਚੱਲੀ ਇਹਦੀ ਹੋਈ ਆ।
ਇਹਦੀ, ਉਹਨਾਂ ਦੀ ਨਹੀਂ।
ਹਾਂ, ਇਹਨਾਂ ਦੀ ਨਹੀਂ ਚੱਲੀ।
ਹਾਂ,
ਅੱਛਾ, ਉਹਨਾਂ ਦੀ ਨਹੀਂ।
ਹਾਂ
ਇਹ ਚ ਪਤਾ ਕਿੰਨੇ ਵਾਰੀ ਆ?
ਇਹ 'ਚ ਚਾਰ ਫਰੀ ਹੋਈ ਆ।
ਬਾਅਦ ਚੋਂ ਵੀ ਚਾਰ ਹੀ ਪਈ ਆ,
ਬਾਅਦ ਚੋਂ ਅਸੀਂ ਵੀ ਚਾਰ ਹੀ ਪਾਈ ਆ, ਦੋ ਵਾਰੀ।
ਪਰ ਚਾਰ ਹੀ ਬਹੁਤ ਟਾਈਮ ਕੱਢ ਗਈ ਆ।
ਹਾਂ।
ਕਿਹੜਾ ਜ਼ਿਆਦਾ ਟਾਈਮ ਆ ਨਾ ਵੀ ਆਪਾਂ ਕਹਿ ਦਈਏ ਬਹੁਤ ਚੱਲ ਗਈ ਆ।
ਹੂੰ।
ਇਹ ਆ ਗਿਆ ਅੱਗੇ 50 50 ਡੀ।
ਇਹ ਡੀ, ਇਹ 4x4 ਹੈ ਜੀ।
ਇਹ 4x4 ਹੈ ਨਾ? ਇਹ ਕਿੰਨਾ ਮਾਡਲ ਆ ਵੀਰੇ?
ਇਹ 20
ਆਇਆ ਜਸ਼ਨ ਲੱਗ ਗਏ ਥੋੜਾ ਜਿਹਾ। ਇਹ ਕਿੰਨਾ ਮਾਡਲ ਆ?
20 ਮਾਡਲ ਹੈ ਇਹ।
20 ਮਾਡਲ, ਠੀਕ ਹੈ ਜੀ। ਇਹ ਕਿੰਨੇ ਦਾ ਮਿਲਿਆ ਸੀ ਉਦੋਂ?
ਇਹ ਆਪਾਂ ਥੋੜਾ ਜਿਹਾ ਚੱਲਿਆ ਵਿਆ ਸੀ ਇਹ।
ਅੱਛਾ,
ਇਹ 7 ਲੱਖ ਦਾ ਲਿਆ ਸੀ।
7 ਲੱਖ ਦਾ।
ਹੂੰ।
ਇਹ ਕਿਵੇਂ ਚੱਲਿਆ ਫਿਰ? ਇਹਦਾ ਰਿਸਪੌਂਸ ਮਤਲਬ ਚੰਗਾ ਚੱਲਿਆ, ਮਾੜਾ ਚੱਲਿਆ?
ਇਹਦਾ ਵੀ ਕੋਈ ਤੋੜ ਨਹੀਂ।
ਇਹਦਾ ਬੜਾ ਚੰਗਾ ਟਰੈਕਟਰ ਆ।
ਵਧੀਆ।
ਆਲੂ ਬੀਜਣੇ, ਟਰਾਲੀ ਕੱਢਣੀ ਵਾਹਣ ਚੋਂ, ਹਲ, ਪੂਰਾ ਵਧੀਆ ਟਰੈਕਟਰ ਆ ਇਹ ਉੱਥੇ।
ਹਾਂਜੀ। ਹੂੰ ਹੂੰ। ਪੂਰਾ ਓਕੇ ਆ।
ਹਾਂ
ਠੀਕ ਆ।
ਚਾਰ ਲਤੜਨਾ ਚਾਹੇ ਉਹਦੇ ਨਾਲ ਵੀ ਮੈਂ ਥੱਲੋਂ ਝਾੜ ਲਾਤਾ,
ਹਾਂ।
ਹਾਂ, 4x4 ਹਾਂ
ਸਾਈਡ ਤੋਂ ਵੀ ਤਾਂ ਚੜ ਜਾਂਦਾ।
ਸਾਡੇ ਖੇਤ ਦੇ ਨਾਲ ਨੀਵਾਂ ਬਾਣਾ 3 ਫੁੱਟ ਹੋਊਗਾ, ਉੱਥੋਂ ਕਰਾਹ ਮੈਂ ਆਪ ਚਾੜਿਆ ਵਿਆ ਇਹਦੇ ਨਾਲ, ਭਰ ਕੇ ਕਰਾਹ ਚਾੜ ਦਿੰਦਾ ਤਾਂ।
ਹਾਂਜੀ। ਦੇਖਣ ਨੂੰ ਵੇਲਾ ਛੋਟਾ ਜਿਹਾ ਹੀ ਲੱਗਦਾ
13 ਹਾਲ ਜਿੰਨੇ ਮਰਜ਼ੀ ਦੋਨੇ ਲੀਵਰ ਥੱਲੇ ਲਾ ਦੋ ਚਾਹੇ।
ਹਾਂ
ਵੀ, ਦੇਖਣ ਨੂੰ ਐ ਲੱਗਣਾ ਇਹ ਬੱਚਾ ਜਿਹਾ ਹੀ ਆ।
ਹਾਂ
ਇਹਦਾ ਵੀ ਚੱਕੀ ਜੋ ਇਹਨਾਂ ਦਾ ਇੰਜਨ ਬਸ ਇੰਨੇ ਕੀ ਆ ਹਨਾ।
ਹਾਂ, ਇੰਜਨ ਛੋਟਾ।
ਇਹਦੇ ਚੱਕਿਆ।
ਹਾਂ, ਇਹ ਅੱਗ ਕੱਢਦਾ ਇਹ ਰਾਤ ਨੂੰ।
ਹਾਂ ਸੱਚ, ਉਹ ਸ਼ਾਰਟ ਜੇ ਵੀਰਾਂ ਕੋਲ ਹੋਇਆ ਤੇ ਮੈਂ ਲੈ ਲੂੰਗਾ।
ਹਾਂ, ਵੀਡੀਓ, ਹਾਂ, ਸ਼ਾਰਟ ਵੀ ਦੇ ਦੇ, ਵੀਡੀਓ ਹੈਗੀ ਆ।
ਹਾਂ, ਤੇ ਨਹੀਂ ਤੇ ਹੁਣ ਤਾਂ ਸੰਭਵ ਨਹੀਂ ਹੈਗਾ।
ਹਾਂ, ਬਿਨਾਂ ਟਰਬੋ ਤੋਂ ਆ ਇਹ, ਬਿਨਾਂ
ਇਹ ਬਿਨਾਂ ਟਰਬੋ ਤੋਂ
ਇਹ ਬਿਨਾਂ ਟਰਬੋ ਤੋਂ
ਟਰਬੋ ਤੋਂ।
ਇਹਦਾ ਨਹੀਂ ਆਇਆ ਫਿਰ ਦਿਮਾਗ 'ਚ ਮੈਨੂੰ ਟਰਬੋ ਲਾ ਦਈਏ।
ਨਹੀਂ, ਇਹਨੂੰ ਸਵਾਦ ਹੀ ਵਾਲਾ ਦਾ ਵਾ
ਇਹਨੂੰ ਲੋੜ ਹੀ ਨਹੀਂ ਟਰਬੋ ਦੀ।
ਅੱਛਾ,
ਇਹਦਾ, ਬਾਜ ਹੀ ਐ ਇੰਨੀ ਪਾਟਵੀਂ ਕੱਢਦਾ ਵਾ ਬਹੁਤ ਜ਼ਿਆਦਾ।
ਹਾਂ, ਫਿਰ ਟਰਬੋ ਨਾਲ ਥੋੜਾ ਗੁੰਮ ਜਾ ਹੋ ਜੂ ਹਨਾ।
ਹੂੰ। ਹਾਂ, ਗੁੰਗਾ ਜਿਹਾ ਹੋ ਜਾਣਾ ਫਿਰ ਇਹਨੇ।
ਆਹ ਦੋਨੇ ਮਾਡਲ ਟਰਬੋ ਵਾਲੇ ਆ।
ਇਹਦੇ ਟਰਬੋ ਆ, ਇਹ ਉਹਦੇ ਵੀ ਟਰਬੋ ਆ।
ਇਹ ਟਰਬੋ। ਇੱਕ ਵਾਰੀ ਨਾ ਇੱਧਰ ਆਈ ਜਸ਼ਨ, ਆਹ ਟਰੈਕਟਰ ਤੇ ਵੀਰਾਂ ਨੂੰ ਆਪਾਂ ਦਿਖਾ ਵੀ ਦਈਏ। ਇਹਦੇ ਪੰਪ ਦੂਸਰਾ ਆਇਆ। ਇਹ ਕਿਹੜੀ ਕੰਪਨੀ ਦਾ?
ਕੰਪ ਬਹੁਤ ਹੀ ਆ, ਨਾਲ ਦਾ ਹੀ ਆ ਨਾ ਪੰਪ?
ਹਾਂਜੀ, ਨਾਲ ਦਾ ਜੀ, ਜਮਾ ਨਾਲ ਦਾ
ਨਾਲ ਦੇ ਨਾਲ
ਹਾਂ
ਆ। ਟੱਕ ਵੀ ਦੇ ਲਓ, ਟੱਕ ਨੂੰ ਟੱਕ ਸਿੱਧਾ, ਤੇ ਨਹੀਂ ਤਾਂ ਹੁਣ ਆਉਣ ਸਾਰ ਹੀ ਐਡਵਾਂਸ ਕਰ ਦਿੰਦੇ ਆ।
ਐਡਵਾਂਸ ਕਰੇ ਹੁੰਦੇ ਆ।
ਹਾਂ, ਵੀ ਕਹਿਣ ਦਾ ਮਤਲਬ ਐਡਵਾਂਸ ਐਡਵੂੰਸ ਨਹੀਂ ਕਰਿਆ,
ਆ ਦੇਖ ਲਓ, ਮਤਲਬ ਛੇੜਿਆ ਹੀ ਨਹੀਂ ਜੀ,
ਹਾਂ,
ਜਿੱਥੇ ਫਿੱਟ ਆ ਉੱਥੇ ਹੀ ਫਿੱਟ, ਮਥੇ ਤੋਂ ਤੇਲ ਹੀ ਛੇੜਿਆ ਕੱਲਾ।
ਉੱਥੇ ਹੀ ਫਿੱਟ। ਨਾਲੇ ਐਨ ਅੰਤ ਦੇਖ ਕੇ ਮੁੜਦੇ ਆ।
ਯਾਰ ਇਹ ਤੇਲ ਕਿੰਨਾ ਖਾਂਦਾ ਸੱਚ?
ਹਜੇ ਕੀਤਾ ਨਹੀਂ ਗਿਆ ਇਹਦਾ ਪੰਪ ਕਰਾਉਣ ਦਾ, ਕਈ ਵਾਰੀ ਇਰਾਦਾ ਬਣ ਜਾਂਦਾ ਵਾ,
ਹਾਂ, ਪਰ ਅਸੀਂ ਕਰਾਇਆ ਨਹੀਂ।
ਹਾਂ, ਰਹਿਣ ਤੋਂ ਜਦੋਂ ਸੈੱਟ ਚੱਲਦਾ।
ਕਰਾਇਆ ਨਹੀਂ ਗਿਆ।
ਨਹੀਂ, ਤਾਂਹੀਓ ਤਾਂ ਖੜ ਜਾਂਦੇ ਜੀ।
ਹਾਂ,
ਕਹਿਣ ਦਾ ਮਤਲਬ 6000 ਘੰਟਾ ਚੱਲ ਗਿਆ, ਉਹ 2-4 ਸਾਲ ਚਲਾਓ
ਹਾਂ ਹਾਂ,
ਇਹ ਤਾਂ ਹਟਦਾ ਨਹੀਂ ਹਜੇ ਮੁੰਡਾ, ਮੈਂ ਰੋਕ ਰੋਕ
ਜਦੋਂ ਲੋੜ।
ਯਾਨੀ ਜਦੋਂ ਏਜੰਸੀ ਵਾਲੇ ਕਹਿ ਕੇ ਦਿੰਦੇ ਆ ਨਾ ਵੀ 20 ਸਾਲ ਚੱਲੂ ਇੰਜਣ, ਤਾਂ
ਰੱਖਦਾ ਵੀ ਰਹਿਣ ਦੇ ਦਿੰਨੇ ਆ।
ਹਾਂ, ਇਹ ਕਿੰਨੇ ਸਾਲ ਹੋ ਗਏ ਇਹਨੂੰ ਸੱਚ?
ਇਹਦਾ 20 ਸਾਲ ਚੱਲੂਗਾ।
ਹਾਂ
ਇਹਨੂੰ 17 ਸਾਲ ਹੋ ਗਏ,
ਆ 7 ਚ ਲਿਆ ਸੀ।
ਹਾਂ ਯਾਰ,
7 ਚ ਲਿਆ ਸੀ
ਤੇ ਕੋਈ ਮਾੜਾ ਮੋਟ ਲੱਗਦਾ ਬਲੋ ਬਲਾ, ਕੋਈ ਕੁਛ ਮਾੜਾ ਮੋਟ ਵੀ ਕੋਈ ਨੁਕਸ?
ਨਾ, ਹਜੇ ਤੱਕ ਤਾਂ ਮਾਰੀ ਨਹੀਂ ਜੀ, ਉਵੇਂ ਹੀ ਹੈ ਜੀ।
ਜਿਵੇਂ ਦਾ ਪਹਿਲਾਂ ਸੀ ਉਵੇਂ ਹੀ ਆ।
ਜਾਣੀ ਕਿ ਉਹ ਬਲੋ ਨਵੇਂ ਬੰਦਿਆਂ ਨੂੰ ਹਜੇ ਪਤਾ ਨਹੀਂਗਾ, ਇਹਦੇ ਬਲੋ ਭਾਫ ਜੌਂਡੀਅਰ ਨਵਾਂ ਵੀ ਦਿਖਾਉਂਦਾ ਵਾ।
ਹਾਂ, ਮਾੜੀ ਮੋਟਾ ਦਿਖਾਉਂਦੇ ਮਾੜੀ ਮੋਟੀ
ਵੀ ਸਟਾਰਟਿੰਗ ਚ ਨਵੇਂ ਦੀ ਵੀ।
ਹਾਂ, ਭਾਫ ਉਹਦੀ ਹੈਗੀ ਹੈਗੀ ਹੈ ਇਹਦੀ।
ਹੈਗੀ ਹੈਗੀ।
ਠੀਕ। ਲਓ ਜੀ, ਜਿਹੜੇ ਮੇਰੇ ਵੀਰ ਕਹਿ ਜਾਂਦੇ ਆ ਵੀ ਛੇਤੀ ਖੁੱਲਦਾ, ਭਰਾਵਾ ਮੈਂ ਨਹੀਂ ਕਹਿਣਾ ਸੱਚ, ਫਿਰ ਮੇਰੇ ਵੀਰ ਕਹਿੰਦੇ ਤੂੰ ਜੌਂਡੀਅਰ ਨੂੰ ਜ਼ਿਆਦਾ ਕਹਿਣਾ। ਤੇ ਹੁਣ ਵੀਰਾਂ ਕੋਲ ਹੈ ਹੀ ਜੌਂਡੀਅਰ ਤੇ ਮੈਂ ਹੀ ਕਰਾਂ ਹੁਣ
ਇੱਕ ਕੱਲੀ ਇੱਕ ਇਹਦੇ ਚ ਹੋਰ ਚੀਜ਼ ਹੈਗੀ ਆ, ਇਹ ਕਲੱਚ ਪਲੇਟ ਜ਼ਿਆਦਾ ਜ਼ਰੂਰ ਖਾਂਦਾ ਵਾ।
ਇਹ ਖਾਂਦਾ। ਮੈਂ ਤਾਂ ਹੀ ਉਹ ਵਾਲਾ ਸਵਾਲ ਆ ਉੱਤੇ ਪੁੱਛਿਆ ਸੀਗਾ।
ਹਾਂ, ਕਲੱਚ ਪਲੇਟ ਨਹੀਂ,
ਉਹ ਤਾਂ ਘੱਟ ਖਾਂਦੀ ਉਹਨੇ, ਮੇਥੋਂ ਬਿਨਾਂ ਕੋਈ ਚਲਾਉਂਦਾ ਨਹੀਂ ਉਹਨੂੰ।
ਉਹ ਇਹੀ ਚਲਾਉਂਦਾ
ਫੇਰ ਵੀ ਯਾਰ ਬਹੁਤ ਚੱਲ ਗਿਆ, ਹੁਣ ਅਸੀਂ ਵੀ ਨਹੀਂ ਧਰਦੇ।
ਮੈਂ ਕਲੱਚ ਤੇ ਕਦੇ ਪੈਰ ਹੀ ਨਹੀਂ ਧਰਿਆ। ਜਿਹੜੇ ਹਾਲੈਂਡ ਟਰੈਕਟਰ ਆ, ਉਹ ਤੇ ਜੇ 2 ਘੰਟੇ ਵੀ ਕਲੱਚ ਤੇ ਪੈਰ ਰਹਿ ਗਿਆ, ਜਦੋਂ ਆਪਾਂ ਪੈਲੀ ਪਲਟਾਉਂਦੇ ਆ, ਉਹ ਆਵਾਜ਼ ਕਰਨ ਲੱਗ ਜਾਂਦੇ।
ਹਾਂਜੀ, ਇਹ ਵੀ ਇਹੀ ਹਿਸਾਬ ਆ।
ਸਾਰਿਆਂ ਦੇ ਇਹ ਕੰਮ ਆ ਜੀ, ਜਦੋਂ ਆਪਾਂ ਕਲੱਚ ਤੇ ਪੈਰ ਧਰ ਲਿਆ, ਕਲੱਚ ਪਲੇਟ ਜਾਊ ਜਾਊ
ਹਾਂ,
ਨਹੀਂ, ਫੇਰ ਵੀ ਥੋੜੀ ਜੌਂਡੀਅਰ ਦੀ ਕਲੱਚ ਪਲੇਟ ਦੀ ਸਮੱਸਿਆ ਹੈਗੀ ਆ।
ਜਾਊਗੀ ਜਾਊਗੀ ਵੀ ਜਲਦੀ ਚੱਕਦਾ।
ਜਲਦੀ,
ਹਾਂ, ਹੁਣ ਕਹਿੰਦੇ ਆ ਵੀ ਜਿਹੜਾ 5405 ਆਇਆ ਵਾ ਬਈ ਉਹਦੀ ਲਾਈਫ ਜ਼ਿਆਦਾ ਵਾ।
ਉਹਦੀ ਲਾਈਫ ਜ਼ਿਆਦਾ ਆ।
ਹਾਂ
ਠੀਕ ਆ ਵੀਰੇ, ਹੌਲੀ ਹੌਲੀ ਸਮੇਂ ਨਾਲ
ਹਾਂ, ਸਮੇਂ ਨੇ।
ਫਰਕ ਪੈਂਦਾ ਜੀ।
ਆਪਣਾ ਵੀਰਾਂ ਦਾ ਜ਼ਿਆਦਾ ਸਮਾਂ ਨਹੀਂ ਦਿੰਦੇ। ਪਹਿਲਾਂ ਤੁਹਾਨੂੰ ਮੈਂ ਪੀਅਰ ਗੇਅਰ ਵਿਖਾਉਣਾ ਵੀ ਪੁਰਾਣਿਆਂ 'ਚ ਵੀ ਆਇਆ ਸੀ, ਮੈਂ ਤਾਂ ਆਪ ਹੈਰਾਨ ਰਹਿ ਗਿਆ ਅੱਜ ਦੇਖ ਕੇ ਵੀ ਪਹਿਲੇ ਵੇਲਿਆਂ 'ਚ ਵੀ ਆਇਆ। ਮੈਂ ਤਾਂ ਸੋਚਦਾ ਸੀ ਕਿਤੇ ਤਕਨੀਕ ਨਵੀਂ ਆ।
ਹਾਂ,
ਆਜੋ
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਨਾਲੇ ਇਹ ਟਰੈਕਟਰ ਅਸੀਂ ਬਾਹਰਲਾ ਨੰਬਰ ਆ ਇਹ।
ਆਪਾਂ ਉਹੀ ਦਿਖਾਉਣੇ ਆ ਵੀਰੇ, ਰੱਖ ਦੋ ਥੱਲੇ। ਅੱਛਾ ਬਾਹਰ ਇਹ ਕਿੱਥੋਂ ਲਿਆਂਦਾ ਸੀ?
ਹਾਂ, ਯੂਪੀ ਚੋਂ ਲਿਆਂਦਾ ਸੀ ਅਸੀਂ ਆਪ ਜਾ ਕੇ।
ਯੂਪੀ 'ਚੋਂ। ਇਹ ਕਿੰਨਾ ਮਾਡਲ ਆ? ਇਹ 50-60 ਈ ਆ ਹਨਾ?
ਇਹ 18,
18 ਮਾਡਲ
ਇਹ 18। ਇਹ ਕਿੰਨੇ ਦਾ ਮਿਲਿਆ ਸੀ?
ਇਹ ਆਪਾਂ 5 ਲੱਖ ਦਾ ਲਿਆਂਦਾ ਸੀ।
5 ਲੱਖ ਦਾ। ਆ ਜਾ ਵੀ ਆਪਣੇ ਜਸ਼ਨ।
ਸਾਲ ਹੋ ਗਿਆ ਇਹਨੂੰ ਲਿਆਂਦੇ ਨੂੰ, ਆਹੀ ਦਿਨਾਂ 'ਚ ਲਿਆਂਦਾ ਸੀ।
ਸ਼ਟਲ ਗੇਅਰ ਜਿਹਨੂੰ ਕਹਿੰਦੇ ਹੁਣ।
ਹਾਂ
ਇਹ ਆਪਣੇ ਬੇਲਰ ਤੇ ਚੱਲਦਾ, ਆਪਣੇ ਕੋਲ ਬੇਲਰ ਵੀ ਆ ਛੋਟਾ ਮੈਸੀ ਦਾ।
ਓਕੇ। ਇਹ ਹੁਣ ਮੈਨੂੰ ਇਹ ਦੱਸ, ਇਹ ਆ ਗਿਆ ਪੀਅਰ ਗੇਅਰ, ਇਹਦਾ ਬਹੁਤ ਰੌਲਾ ਚੱਲਦਾ ਅੱਜ ਦੇ ਜ਼ਮਾਨੇ 'ਚ।
ਹਾਂਜੀ ਹਾਂਜੀ,
ਇਹ ਕਲੱਚ ਨਾ ਪੈਂਦਾ ਕਿ ਬਿਨਾਂ ਕਲੱਚ ਤੋਂ?
ਬਿਨਾਂ ਕਲੱਚ ਤੋਂ ਵੀਡੀਓ ਵੀ ਦਵਾਂਗੇ।
ਹੁਣ ਪਾ ਕੇ ਦਿਖਾ ਦਿੰਦੇ ਹੁਣੇ, ਸਟਾਰਟ ਕਰਕੇ ਪਾ ਲਓ ਜੇ।
ਨਹੀਂ ਵੀਡੀਓ ਕਿਉਂ ਦੇਣੀ ਆ, ਆਪਾਂ ਪਾ ਕੇ ਦਿਖਾਉਣੇ ਆ। ਲਓ ਜੀ, ਆਪਾਂ ਦੇਖਦੇ ਹਾਂ ਤਾਂ ਪਾ ਕੇ ਗੇਅਰ। ਉਹ ਕਲੱਚ ਬੜਾ ਰੈਲਾ ਯਾਰ ਇਹਦਾ।
ਤੇਲ 'ਚ ਕਲੱਚ ਆ।
ਹਾਂ ਸੱਚ, ਫਿਰ ਉਹ ਆ ਗਿਆ ਨਾ ਪੀਆਰ ਕਰਕੇ।
ਹਾਂ, PR ਆ ਗਿਆ,
ਅੱਗੇ ਨੂੰ ਗਾਂਹ ਨੂੰ ਚੱਲੂ,
ਜਿੱਧਰ ਨੂੰ ਮਰਜ਼ੀ ਚਲਾ ਲਓ।
ਉਹ ਸਲੋ ਕਰ ਲਾਂ ਕਿ ਐ ਨਹੀਂ ਕੋਈ ਚੱਕਰ, ਕਿਉਂ ਨਹੀਂ ਇਹਨੂੰ ਦੌੜ ਲੈਣਾ।
ਹਾਂ ਹਾਂ, ਕਰ ਲਾ ਸਲੋ, ਕੋਈ ਚੱਕਰ ਨਹੀਂ।
ਲਓ ਜੀ, ਬਿਨਾਂ ਕਲੱਚ ਤੋਂ।
ਹਾਂ,
ਕਲੱਚ ਤੋਂ ਪੈ
ਹਾਂ, ਆਹ ਚੱਕ ਗਾਂਹ ਨੂੰ।
ਚਲੋ ਗੇਅਰ ਦੇ
ਹਾਂ, ਅਰੇ ਯਾਰ ਨਜ਼ਾਰਾ ਹੀ ਆ ਯਾਰ।
ਨਾਲੇ ਆਏ ਨੇ ਬਈ ਛੋਟੇ ਗੇਅਰ 'ਚ ਹੀ ਐਂ ਕਰਦਾ ਵਾ, ਵੱਡੇ 'ਚ ਵੀ ਜੇ ਭੱਜੇ ਜਾਂਦੇ ਨੂੰ ਮਾਰ ਇਹਨੂੰ।
ਅੱਡੇ 'ਚ ਵੀ ਐਂ ਪੈਂਦਾ
ਵੱਡੇ 'ਚ ਵੀ ਆਏ ਆ, ਸਾਰਿਆਂ 'ਚ ਆਏ।
ਆ ਕਰਕੇ ਦੇਖ ਲਓ ਬੈਠ ਕੇ।
ਉਹ ਮੈਂ ਕਿਹਾ ਵੀ ਹੁਣ ਕਾਹਨੂੰ ਆਪਾਂ ਨਾਲ ਦੇ ਨੂੰ ਤੰਗ ਕਰਨਾ, ਮੈਂ ਤਾਂ ਕਰਕੇ ਨਾ
ਹਾਂ,
ਇੱਕ ਵਾਰੀ ਸਲੋ ਹੀ। ਵੈਰੀ ਗੁੱਡ ਯਾਰ।
ਇਹ ਰੂਟਰ ਪੰਪ ਆ, ਇਹ ਰੂਟਰ ਪੰਪ ਆ।
ਇਹ ਰੂਟਰ ਪੰਪ ਆ ਨਾ ਯਾਰ, ਆਹ ਤਾਂ ਨਜ਼ਾਰਾ ਹੀ ਆ ਭੈਣ ਦਾ ਨਾ। ਸੌਰੀ ਯਾਰ, ਗਾਲ ਨਿਕਲ ਗਈ, ਸੌਰੀ ਮੇਰੇ ਵੀਰੋ। ਇਹ ਆਪਣੇ ਨਾ ਪੰਜਾਬੀਆਂ ਦੇ ਮੂੰਹ ਤੇ ਕੁਛ ਕੁ ਗੱਲ, ਹਾਂ, ਰਿਹਾ ਨਹੀਂ ਜਾਂਦਾ।
ਹਾਂ,
ਇਹ ਰੂਟਰ ਪੰਪ ਆ ਆਪਣੇ, ਜਸ਼ਨ ਦਿਖਾ ਦੇ ਵੀਰਾਂ ਨੂੰ।
ਰੂਟਰ ਪੰਪ ਆ
ਇਹ ਰੂਟਰ ਪੰਪ ਆ, ਇਹਦੇ ਨਾਲ ਕੁਛ ਨਹੀਂ ਕਰਿਆ।
ਇਹਦਾ। ਇਹ ਜੈਨੂਅਨ ਟਰੈਕਟਰ ਆ। ਨਹੀਂ, ਕੋਈ ਛੇੜਖਾਨੀ ਨਹੀਂ ਇਹਦੇ ਨਾਲ ਕਰੀ।
ਇਹ ਰੂਟਰ ਪੰਪ ਆ। ਇਹ ਕਿੰਨਾ ਮਾਡਲ ਦੱਸਿਆ ਸੀ?
ਇਹ 18,
18। ਇਹ ਤਕਨੀਕ ਫਿਰ ਇਹ ਆ ਗਈ 18 ਚ ਆ ਗਈ ਹੋਊਗੀ। ਇਹ 18 ਮਾਡਲ ਤੇ 18 ਚ ਪੀਆਰ ਗੇਅਰ ਆ ਗਿਆ ਹਨਾ ਉਦੋਂ ਹੀ ਆਪਾਂ, ਕਿਉਂਕਿ ਪਹਿਲਾਂ ਤਾਂ ਕਦੇ ਮੈਂ ਤਾਂ ਅਜੇ ਤੱਕ ਦੇਖਿਆ ਨਹੀਂ।
ਇਹ 18, ਹਾਂ 18 ਚ ਹੀ ਆਇਆ ਹੋਣਾ ਇਹ ਪੀਆਰ। ਹਾਂ,
ਇੱਕ ਇਹਦਾ ਹਿੱਸਾ ਬਹੁਤ ਯਾਰ ਸੋਲਿਡ ਆ, ਜਸ਼ਨ ਦਿਖਾਈ ਲੱਗ ਗਿਆ ਕਿ
ਇਹਦੇ ਸਾਰਾ ਕੁਝ ਹੀ ਲੱਗ ਹੀ ਆ ਜੀ, ਸਾਰਾ ਕੁਝ ਲੱਗ ਹੀ ਆ।
ਹਨਾ। ਆ ਦੇਖੀ, ਇਹ ਤਾਂ ਐ ਜਿਵੇਂ ਟਰੈਕਟਰ ਬਣੇ ਲੋਡਰ ਵਾਸਤੇ ਹੁੰਦਾ ਹਨਾ, ਵੀ ਸਪੈਸ਼ਲ ਆ ਤਾਂ ਅਗਲਾ ਹਿੱਸਾ ਵੀ ਮਜ਼ਬੂਤ ਆ ਗਿਆ।
ਹਾਂ, ਲੋਡਰ ਵਾਸਤੇ ਹੀ ਬਣਿਆ ਹੋਇਆ।
ਐਡਾ ਹਿੱਸਾ ਤਾਂ ਆਪਾਂ ਕਿਸੇ ਦੇ ਨਹੀਂ ਦੇਖਿਆ।
ਨਹੀਂ, John Deere ਦੇ ਹੈ ਨਹੀਂ ਐਡਾ ਹੋਰ ਕਿਸੇ ਦੇ ਲੱਗਿਆ, 50 60 ਦੇ ਹੀ ਆ।
ਹਾਂ, ਇਹ ਵੀ 50 60 ਦੀ ਆ, ਸਹੀ ਗੱਲ ਆ। ਤੇ ਕਲੱਚ ਤਾਂ ਇੰਨਾ ਰੈਲਾ ਨਾ, ਮੈਂ ਕਹਿੰਦਾ ਭਾਵੇਂ ਕੋਈ ਬੰਦਾ ਉਂਗਲਾਂ ਨੱਪ ਲਏ ਯਾਰ,
ਹਾਂ,
ਹਾਂ, ਉਂਗਲ ਨਾਲ ਨੱਪ ਲਏ।
ਮੈਂ ਆਪਦੇ ਲੋ ਜ਼ੋਰ ਚੱਲ।
ਤੇ ਜਵਾਕ ਲਈ ਫਿਰ ਨਿੱਕਾ।
ਹਾਂ, ਬੜਾ ਰੈਲਾ ਕੰਮ ਆ। ਤੇ ਇਹਦੀਆਂ ਸਪੀਡਾਂ ਕੀ ਆਈਆਂ ਸੀ?
ਇਹਦੀਆਂ ਉਹੀ ਤਿੰਨ ਸਪੀਡਾਂ ਹੀ ਆ ਇਹਦੀਆਂ ਵੀ।
ਹਾਂ, ਇਹਦੀਆਂ ਵੀ ਤਿੰਨ ਸਪੀਡਾਂ। ਯਾਰ ਇੱਕ ਇਹ ਸਪੀਡਾਂ ਮੈਂ ਤਾਂ ਪੁੱਛਦਾ ਹੁੰਦਾ, ਜਿਵੇਂ ਪੁਰਾਣੇ ਮਾਡਲ ਆ, ਪੁਰਾਣੇ ਦਾ ਨਹੀਂ ਆਪਾਂ ਖੈਰ ਕਹਿ ਸਕਦੇ ਵੀ ਜਿਵੇਂ ਥੋੜੇ ਜੇ 4-5 ਸਾਲ, ਉਹ ਤਾਂ ਚਲੋ 17 ਸਾਲ ਪੁਰਾਣਾ, ਆਪਾਂ 17 ਸਾਲ ਦੀ ਗੱਲ ਕਰ ਲੈਂਦੇ ਆ, ਉਹ ਪੁਰਾਣਾ।
ਹਾਂਜੀ। ਹੂੰ
ਜਿਵੇਂ ਅੱਜ ਜਿਵੇਂ ਸੁਪਰ ਸੀਡਰ ਹੁਣ ਨਵੇਂ ਇੰਪਲੀਮੈਂਟ ਆ ਗਏ, ਪਹਿਲੇ ਗੇਅਰ ਦੀ ਤੁਸੀਂ ਸਪੀਡ ਚੇਂਜ ਕੀਤੀ ਆ ਹਾਈ ਦੀ ਹਨਾ,
ਹਾਂ, ਉਹ ਵੀ ਅਸੀਂ ਤਾਂ ਕਰੀਏ ਵੀ ਹਲਾਂ ਤੇ ਪਹਿਲੇ ਗੇਅਰ 'ਚ ਚੱਲਣ ਲੱਗ ਜੀ,
ਨਹੀਂ ਤੇ ਚੱਲਦਾ ਨਹੀਂ ਸੀ, ਜ਼ਿਆਦਾ
ਨਹੀਂ ਤਾਂ
ਹਾਂ, ਤੇਜ਼ ਸੀ ਫਿਰ,
ਦੌੜਦਾ ਸੀ, ਤੇਜ਼ ਸੀਗਾ।
ਪਹਿਲੇ 'ਚ ਤੇਜ਼ ਤੁਰਦਾ ਸੀ। 11 ਹਲਾਂ ਤੇ ਫਿਰ ਵੀ ਪਰਵਾਹ ਨਹੀਂ, ਤੀਜੇ 'ਚ ਥੋੜਾ ਜਿਹਾ ਹੌਲੀ ਸੀ।
ਤੀਜੇ 'ਚ ਹੌਲੀ ਸੀ ਫਿਰ।
ਓਕੇ,
ਤਾਂ ਕਰੀਏ ਸੁਪਰ ਸੀਡਰ ਤੇ ਉਦੋਂ ਵੀ ਪਹਿਲੇ 'ਚ ਪੂਰਾ ਵਧੀਆ ਚੱਲਦਾ ਸੀ।
ਹਾਂ,
ਆਹ ਵਾਲਾ ਸਵਾਲ ਨਾ ਅੱਜ ਹੀ ਇੱਕ ਵੀਰ ਨੇ ਮੈਨੂੰ ਪੁੱਛਿਆ ਸੀ, ਅੱਜ ਹੀ ਹਲੇ। ਚਲੋ ਵਧੀਆ, ਅੱਜ ਹੀ ਵੀਡੀਓ ਬਣ ਗਈ। ਮੈਨੂੰ ਦੱਸਿਓ, ਉਹ ਵੀਰ ਨੇ ਵੀ ਪਤਾ ਨਹੀਂ ਤੁਸੀਂ ਤਾਂ ਨਹੀਂ ਕਿਤੇ ਫੋਨ ਕੀਤਾ ਸੀ ਸਵੇਰੇ?
ਨਹੀਂ, ਮੈਂ ਨਹੀਂ,
ਨਹੀਂ
ਤੁਸੀਂ ਨਹੀਂ ਕੀਤਾ।
ਨਹੀਂ,
ਉਹ ਵੀਰ ਨੇ ਮੈਨੂੰ ਫੋਨ, ਸੱਚ ਉਹ ਸੰਗਰੂਰ ਤੋਂ ਸੀਗਾ।
ਠੀਕ ਆ,
ਉਹ ਵੀਰਾਂ ਨੇ ਵੀ ਨਾ, ਉਹਨਾਂ ਨੇ ਪਰ 4 ਸਪੀਡ ਕੀਤਾ, 4 ਸਪੀਡ। ਉਹ ਵੀ ਕਹਿੰਦੇ ਸੀ ਵੀ ਪਹਿਲੇ 'ਚ ਜ਼ਿਆਦਾ ਤੁਰਦਾ ਸੀ, ਪਹਿਲੇ ਦਾ ਤੋਰਾ ਘੱਟ ਕਰਤਾ ਸੀ, ਤੇ ਇਹਦਾ ਤੁਸੀਂ ਪਹਿਲੇ ਦਾ ਇਕੱਲੇ ਦਾ ਤੋਰਾ ਘਟਾਇਆ
ਠੀਕ ਆ।
ਕੱਲੇ ਦਾ
ਤੇ ਖਰਚਾ ਕਿੰਨਾ ਆਇਆ?
ਖਰਚਾ ਉਹ ਤੇ ਆਇਆ 2500 ਤੋਂ 3000 ਦੇ ਵਿੱਚ ਵਿੱਚ।
2500 ਤੋਂ 3000।
ਹਾਂ
ਲੈ ਵੀਰ, ਤੈਨੂੰ ਇਹ ਵੀ ਦੱਸਦੇ, 2500 ਤੋਂ 3000, 25,000 ਨਾ ਸਮਝੀ, 2500 ਤੋਂ 3000,
ਹਾਂ, 3000 ਦੇ ਇੱਕ ਹੀ ਗਰਾਰੀ ਪੈਂਦੀ ਹੈ
ਹਾਂ,
ਇੱਕ ਹੀ ਗਰਾਰੀ ਚੇਂਜ ਹੋਈ ਤੇ ਉਹਦੇ 'ਚ ਪਹਿਲੇ ਦਾ ਤੋਰਾ ਘਟ ਗਿਆ, ਬਾਕੀ ਤੋਰੇ ਸੇਮ ਰਹੇ।
ਪਹਿਲੇ ਦਾ ਘੱਟ। ਹੁਣ ਰੀਪਰ ਮਾਰਦੇ ਆ ਜਾਂ ਕਿਸੇ ਕੰਮ ਨੂੰ ਆ, ਜਾਣੀ ਪਹਿਲੇ ਗੇਅਰ 'ਚ ਉਹ ਪੂਰਾ ਵਧੀਆ ਚੱਲਦਾ।
ਹਾਂ, ਪੂਰਾ ਐਨ ਵਧੀਆ।
ਹਾਂ, ਜਿਵੇਂ LT model ਚੱਲਦੇ।
ਨਾਲੇ ਸਾਰਿਆਂ ਨਾਲੋਂ ਖਾਸੀਅਤ John Deere ਦੀ ਇਹ ਆ, 25,000 ਚ ਇਹਦਾ ਇੰਜਣ ਹੁੰਦਾ।
ਹਾਂਜੀ ਯਾਰ, ਆਹ ਗੱਲ ਤਾਂ ਭਰਾਵਾ ਕੋਈ ਮੰਨਦਾ ਹੀ ਨਹੀਂ, ਬੜਾ ਰੌਲਾ ਹੀ ਐ ਇਸ ਗੱਲ ਦਾ ਅੱਗੇ ਹੀ।
ਇਹ 25,000 'ਚ ਤਾਂ ਹੁੰਦਾ ਕਿਉਂਕਿ ਹੁੰਦਾ ਹੀ ਵਿਰਲਾ।
ਹਾਂ, ਆਹੋ।
ਹਾਂ,
ਹੁੰਦਾ ਹੀ ਕਿਤੇ ਇੰਜਣ ਤਾਂ ਹੁੰਦਾ ਹੀ ਨਹੀਂ ਛੇਤੀ।
ਇਹ ਹਾਂ, ਇਹਦਾ ਫੁੱਲ ਇੰਜਨ ਦਾ ਕਦੇ ਖੁੱਲਿਆ ਦੇਖੇ ਨਹੀਂ,
ਹਾਂ,
ਨਹੀਂ ਨਹੀਂ ਦੇਖਿਆ ਨਹੀਂ।
ਇਹਦੇ ਉੱਤੇ ਉੱਤੇ ਹੀ ਸਮਾਨ ਪੈਂਦਾ ਜਿਹੜਾ ਪੈਂਦਾ, ਥੱਲੇ ਤਾਂ ਕਦੇ ਖੁੱਲਿਆ ਦੇਖੇ ਨਹੀਂ ਆਪਾਂ।
ਸਾਤੋਂ ਤਾਂ ਬਾਈ ਖੁੱਲਿਆ ਹੀ ਨਹੀਂ।
ਉਹ ਵੀ ਕਿਸੇ ਨੇ ਛੇੜਖਾਨੀ ਕਰਨੀ ਆ, ਉਹ
ਹੂੰ,
ਅਸੀਂ ਸੁਪਰ ਸੀਡਰ ਤੇ
ਤਾਂ ਪਾਉਂਦੇ ਆ ਉਹਦੇ ਚ ਵੀ ਪਿਸਟਮ,
ਮਾੜਾ ਜਿਹਾ ਲੱਗ ਗਿਆ।
ਸੁਪਰ ਸੀਡਰ ਤੇ ਨਾ, ਅਸੀਂ ਸੁਪਰ ਸੀਡਰ ਤੇ ਦੋ ਦੋ ਦਿਨ ਵੀ ਲਾਲਚ ਸੂਈ ਰੱਖੀ, ਸਾਤੋਂ ਉਹ ਟਰੈਕਟਰ ਮੱਚਿਆ ਨਹੀਂ।
ਹਾਂ ਹਾਂ, ਹੂੰ, ਉਹ ਪਰੇ ਵਾਲਾ।
ਹਾਂ, ਕਾਲੇ ਢਿੱਡ ਵਾਲਾ ਸਾਤੋਂ ਉਹ ਟਰੈਕਟਰ ਜਾਣੀ ਉਹ ਟਰੈਕਟਰ ਨੇ ਜਵਾਬ ਹੀ ਨਹੀਂ ਦਿੱਤਾ।
ਠੀਕ ਹੈ ਵੀਰੇ।
ਇਹ ਲਾਲਚ ਵੀ ਵੀਡੀਓ ਵੀ ਤੁਹਾਨੂੰ ਦੇ ਦਿਆਂਗੇ ਚੱਲਦੇ ਦੀਆਂ ਸੁਪਰ ਸੀਡਰ ਤੇ।
ਓਕੇ, ਵੀ ਪੂਰਾ ਐਨ ਦੋ ਦੋ ਤਿੰਨ ਤਿੰਨ ਦਿਨ।
ਸੁਪਰ ਸੀਡਰ ਤੇ ਸਵਾਹ ਲੱਗ ਜਾਂਦੀ ਆ ਜਦੋਂ ਆਪਾਂ ਅੱਗ ਲਾ ਕੇ
ਹਾਂ
ਉਹ
ਵੇਚਦੇ ਆ,
ਹਾਂ
ਝਾੜਦੇ ਨਹੀਂ ਸੀਗੇ।
ਝਾੜਦੇ ਨਹੀਂ ਸੀ।
ਹਾਂ,
ਲਾਲਚੀ ਅਸੀਂ, ਮੈਂ ਕਹਿੰਦਾ ਸਾਰੀ ਸਾਰੀ ਦਿਹਾੜੀ ਵੀ ਚਲਾਇਆ ਹੋਇਆ,
ਤੇ ਉਹ ਕਰਮ ਵਾਲਾ ਵਧੀਆ।
ਉਵੇਂ ਹੀ ਤੁਰਿਆ ਆਉਂਦਾ ਦੇਖ।
ਵੀ ਕਹਿਣ ਦਾ ਮਤਲਬ ਯਾਰ ਇਹਨਾਂ ਦਾ ਸਿਸਟਮ ਹੀ ਕੁਝ ਹੋਰ ਆ ਹਨਾ।
ਹਾਂ, ਜਾਣੀ ਨਾ ਕੋਈ ਸਮਝੋ ਬਾਹਰ ਹੀ ਹੈ ਗੱਲ।
ਇੱਕ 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 ਸਵਾਲ ਹੋਰ ਆ, ਮੇਰਾ ਨਹੀਂ ਵੀਰਾਂ ਦਾ ਹੀ ਹੋਣਾ, ਕਿਉਂਕਿ ਇਹ ਗੱਲਾਂ ਨਾ ਆਪਣੇ ਹੋਰ ਵੀਰਾਂ ਨੇ ਤਾਂ ਦੱਸਣੀ ਨਹੀਂ, ਜ਼ਿਮੀਂਦਾਰ ਵੀਰ ਤਾਂ ਖੁੱਲ ਕੇ ਗੱਲ ਕਰ ਲੈਂਦੇ ਆ, ਚੰਗੀ ਮਾੜੀ।
ਹਾਂ,
ਜਿਵੇਂ ਵੀਰ ਨੇ ਦੱਸਤਾ ਵੀ ਕਲੱਚ ਪਲੇਟ ਡਾਉਂਦਾ ਤੇ ਡਾਉਂਦਾ ਯਾਰ,
ਡਾਉਂਦਾ ਵਾ।
ਆਉਂਦਾ ਵਾ।
ਅਸੀਂ ਤਾਂ ਕਹਿੰਨੇ ਆ, ਅਸੀਂ ਆਹ ਟਰੈਕਟਰ ਦੀ ਛੇੜਖਾਨੀ ਫੁੱਲ ਕਰੀ ਵੀ ਆ, ਇਹਦੀ ਕਰੀ ਹੋਈ ਆ ਫੁੱਲ।
ਸਿੱਧੀ ਜੀ ਗੱਲ ਆ। ਐਦੀ ਕਰੀ ਆ। ਇਹ ਕਿਹੜਾ ਆ ਗਿਆ?
ਇਹ ਹਾਂ, ਇਹਦਾ ਪੰਪ ਵੀ ਕਰਾਇਆ, ਟਰਬੋ ਵੀ ਬਦਲਿਆ, ਇਹਦੇ ਆਪਣੇ ਫਰ ਵੀ ਬਦਲੇ ਆ, ਸਾਰਾ ਕੁਝ ਕਰਿਆ।
50 50 ਹੀ। ਇਹਦਾ ਕੀ ਕੁਛ ਕਰਿਆ? ਅੱਛਾ
ਗਰਮ ਵੀ ਹੁੰਦਾ ਸੀ। ਜਦੋਂ ਆਪਾਂ ਜੌਂਡੀਅਰ ਨੂੰ ਛੇੜਖਾਨੀ ਨਹੀਂ ਕਰਦੇ ਉਦੋਂ ਜਮਾ ਗਰਮ ਨਹੀਂ ਹੁੰਦਾ, ਜੈਨੂਅਨ ਰਹਿੰਦਾ।
ਅੱਛਾ, ਹੂੰ, ਓਕੇ,
ਜਦੋਂ ਇਹਦੇ ਨਾਲ ਛੇੜਖਾਨੀਆਂ ਕਰਨੀਆਂ ਵਾ ਫਿਰ ਚੰਗੀ ਤਰ੍ਹਾਂ ਕੀਤੀਆਂ ਆਹ ਟਰੈਕਟਰ ਨਾਲ।
ਹਾਂ, ਪੂਰੇ ਹਾਂ ਹਾਂ।
ਪਰਲੇ ਦਾ ਕੁਛ ਨਹੀਂ ਕੀਤਾ, ਨਾ ਇਹਦਾ ਕੀਤਾ ਵਾ, ਇਹਦੇ ਨਾਲ ਕਰੀਆਂ ਹੋਈਆਂ ਵਾ।
ਯਾਰ ਇੱਕ ਮਿੰਟ, ਇਹਦਾ ਮੈਂ ਫੇਰ ਪੁੱਛਦਾ, ਉਹਦਾ ਜਿਵੇਂ ਪੀਆਰ ਗੇਅਰ ਸੀ, ਉਹਦੀ ਕਲੱਚ ਪਲੇਟ ਕਿੰਨੀ ਚੱਲਦੀ?
ਹਾਂ,
ਜਿਵੇਂ ਹੁਣ ਕੰਪਨੀ ਕਹਿੰਦੀ ਆ 5000 ਘੰਟਾ।
ਇਹਦੀ ਫਿਰ ਤਾਂ ਹੀ ਉਦੋਂ ਏਜੰਸੀ ਵਾਲਿਆਂ ਨੇ ਕੱਢੀ ਹੋਊ ਨਾ, ਤੇਲ ਚ ਕਲੱਚ ਤਾਂ ਹੀ ਕੱਢਿਆ ਵੀ ਇਹਦੀ ਸਮੱਸਿਆ ਆਉਂਦੀ ਆ।
ਹਾਂ, ਨਹੀਂ ਇਹ ਕਿੰਨਾ ਚੱਲ ਗਿਆ ਹੁਣ
ਇਹ ਤਾਂ ਥੋੜਾ ਹੀ ਚੱਲਿਆ ਹੋਊਗਾ ਹਨਾ, 2500 ਘੰਟਾ ਚੱਲਿਆ ਹੋਊ ਇਹ ਤਾਂ, 2500 3000 ਦੇ ਵਿੱਚ ਵਿੱਚ।
ਇਹਦਾ? ਫਿਰ ਹਲੇ ਕਹਿਣ ਦਾ ਮਤਲਬ ਹਲੇ ਆਪਾਂ ਵੀਰਾਂ ਨੂੰ ਦੱਸ ਨਹੀਂ ਸਕਦੇ। 2500 ਚੱਲ ਗਿਆ ਕਲੱਚ ਪਲੇਟ ਨਾਲ ਦੀ, ਇਹਦੀ ਨਾਲ,
ਹਾਂ, ਇਹਦੀ ਨਾਲ ਦੀ ਆਪਾਂ ਕੁਛ ਨਹੀਂ ਕਰਾਇਆ ਜਦੋਂ ਦਾ ਲਿਆਂਦਾ ਇਹ।
ਕਿਉਂਕਿ ਕੰਪਨੀ ਕਹਿੰਦੀ ਨਾ 5000 ਘੰਟਾ ਚੱਲਦੀ ਆ, ਤੇ 3 ਸਾਲ ਦੀ ਸ਼ਾਇਦ ਗਾਰੰਟੀ ਦਿੰਦੇ ਆ ਕਿ 5 ਸਾਲ ਦੀ?
ਹਾਂ, 5 ਸਾਲ ਦੀ।
5 ਸਾਲ ਦੀ ਹੈ ਨਾ।
ਤੇ ਇਹਦਾ ਆਪਾਂ ਦੋ ਵਾਰੀ ਕਲੱਚ ਪਲੇਟ ਪਾਦੀ, 6000 ਘੰਟਾ ਚੱਲ ਗਿਆ।
ਇਹਦੀ 6000 ਘੰਟੇ ਦੇ ਦੋ ਵਾਰੀ ਤੇ ਇਹਦੀ
ਦੋ ਵਾਰੀ ਪਾਈ ਆ, ਇਹਦੇ ਵੱਡੀ ਪਾਈ ਆ ਹੁਣ ਕਲੱਚ ਪਲੇਟ।
ਜੋਧੇ ਨੇ ਫਿਰ ਉਹੀ 75 ਵਾਲੀ ਪਾਈ ਹੋਣੀ, ਸਾਡੇ ਵੀ ਉਹੀ ਆ।
ਹਾਂ, 75 ਵਾਲੀ।
ਜਿਹਨੂੰ ਜੋਧੇ ਦੇ ਹੱਥ ਲੱਗ ਗਏ ਫਿਰ ਉਹਨੇ 75 ਵਾਲੀਆਂ ਪਾਉਣੀਆਂ ਸਾਰਿਆਂ ਨੂੰ, ਉਹ ਨਹੀਂ ਛੋਟੀਆਂ ਪਾਉਂਦਾ।
ਹੂੰ
ਚਲੋ ਇਹਦਾ ਵੀ ਚੱਕੀ ਆਪਾਂ ਵੀਰਾਂ ਨੂੰ ਦਿਖਾ ਦਈਏ।
ਹਾਂ,
ਆ ਬੱਲੇ ਬੱਲੇ, ਇਹ ਕਿੰਨੇ ਦਾ ਨਿਕਲਿਆ ਸੀ ਉਦੋਂ?
ਇਹ ਆਪਾਂ 725 ਦਾ ਲਿਆ ਸੀ।
ਇਹ 725 ਦਾ। ਟਰਬੋ ਦਿਖਾ ਦੇ ਆਪਣੇ ਜਸਨੇ।
ਇਹਦੇ ਟਰਬੋ ਵੱਡੀ ਲੱਗੀ ਵੀ ਆ,
ਇਹ ਟਰਬੋ ਕਿਹੜੇ ਟਰੈਕਟਰ ਦੀ? 54 5 ਦੀ ਜਿਆਦੇ ਉਹਦੀ ਹੀ ਲੱਗਦੀ, ਕਿਉਂਕਿ ਆਪਣੇ ਵੀ ਉਹੀ ਆ।
54 ਪੰਜ ਦੀ।
ਤੇ ਪੰਪ ਕਿਹੜੇ ਟਰੈਕਟਰ ਦਾ?
ਹਾਂਜੀ, ਪੰਪ ਇਹਦਾ ਹੀ ਆ, ਉਹ ਮੋਡੀਫਾਈ ਕਰਾਇਆ ਗਿਆ ਪਲੰਜਰ 50 75 ਦੇ।
ਹਾਂ, ਮਤਲਬ ਪਲੰਜਰ ਅੰਦਰੋਂ 75 ਦੇ। 75 ਜਿੰਨਾ ਹੁਣੇ ਜ਼ੋਰ ਲਾਉਂਦਾ ਕਿ ਨਹੀਂ? ਫਿਰ ਲਾਉਂਦਾ ਪੂਰਾ, ਅੜਦਾ ਉੜਦਾ ਤਾਂ ਨਹੀਂ?
75 ਜਨਾ ਲਾਉਂਦਾ ਜ਼ੋਰ। ਹਾਂ ਲਾਉਂਦਾ। ਨਾ ਨਾ, ਅੜਦਾ ਤਾਂ ਹੈ ਹੀ ਨਹੀਂ ਇਹ ਤਾਂ।
ਕੁੱਲ ਮਿਲਾ ਕੇ ਨਾ ਵੀਰਾਂ ਨੇ ਜੌਂਡੀਅਰ ਤੇ PhD ਕਰ ਲਈ।
ਇਹ ਆਹ ਟਰੈਕਟਰ ਦਾ ਸਾਡਾ ਪੂਰਾ ਜੋਇਆ ਵਿਆ ਵਾ।
ਅੱਛਾ, ਜਦੋਂ ਜ਼ਿਆਦਾ ਐਡਵਾਂਸ ਕੰਮ ਲੈਣਾ ਹੁੰਦਾ ਉਦੋਂ ਕਿਹੜੇ ਨੂੰ, ਮਤਲਬ ਤੁਸੀਂ ਸ਼ੌਂਕ ਨਾਲ ਕਿਹੜੇ ਤੇ ਬਹਿੰਦੇ ਹੋ?
ਹਾਂ, ਆਹ ਦੋਨਾਂ ਦੇ।
ਇਹਨਾਂ ਦੋਨਾਂ ਦੇ।
ਹਾਂ, ਇਹ ਤਾਂ ਸਾਡਾ ਬਈ ਕੱਲਾ ਗੱਠਾਂ ਨਹੀਂ ਰੱਖਿਆ ਵਿਆ, ਇਹਦਾ ਗੱਠਾਂ ਬੰਨਣ ਨਹੀਂ ਰੱਖਿਆ ਵਿਆ।
ਲਾਡਲਾ ਕਾਕਾ ਹੈ, ਕੋਈ ਮੈਂ ਕਹਿਣਾ ਇਹ ਲਾਡਲਾ ਕਾਕਾ ਹੀ ਆ।
ਹਾਂ, ਇਹ ਸਪੈਸ਼ਲ ਯੂਪੀ ਚ ਤਾਂ ਗਏ ਸੀਗੇ ਬਈ PR ਖੜਾ ਕਰਕੇ, ਯੂਪੀ ਚ ਤਾਂ ਲਿਆਂਦਾ ਸੀ।
ਇਹਨੂੰ ਨੀ ਰੇਡੀਅਲ ਪਾਇਆ ਯਾਰ ਨਾ, ਉਹਨੂੰ ਪਾਇਆ। ਤੇ ਉਹ ਕਿੰਨਾ ਚਿਰ ਪਹਿਲਾਂ ਲਿਆਂਦਾ ਇਹ?
ਇਹ ਸਾਲ ਆਹ ਦਿਨਾਂ ਚ ਹੀ ਲਿਆਂਦਾ ਸੀ।
ਯਾਰ ਇਹਨੂੰ ਆਇਆ ਵੀ ਡਬਲ ਜੈਕ ਆ ਹਨਾ, ਜਸ਼ਨੇ ਦਿਖਾਈ ਇਹਨੂੰ ਪਾਵਰ ਸਟੀਅਰਿੰਗ, ਨਹੀਂ ਤੇ ਜੌਂਡੀਅਰ ਨੂੰ ਸਿੰਗਲ ਆਉਂਦਾ ਹਨਾ, ਇਹਨੂੰ ਡਬਲ ਐਕਟਿੰਗ ਆ।
ਹਾਂ,
ਇਹਦਾ ਸਾਰਾ ਕੁਝ ਹੀ ਮੈਂ ਦੇਖਦਾ ਪਿਆ ਹੈਵੀ ਹੈਵੀ ਆ। ਇਹਦੇ ਪਿੱਛੇ ਚੱਲੀਏ, ਪਿੱਛੇ ਕੁਝ ਬਦਲਿਆ?
ਇੱਕ ਇਹਦੇ ਅਸੀਂ ਆਪਦੇ ਕੋਲੋਂ ਲਾਏ ਆ ਆਹ ਵਾਲੇ ਡੀਜ਼ਲ ਫਿਲਟਰ।
ਅੱਛਾ ਆਹ ਵਾਲੇ ਇਹ ਕਾਹਤੋਂ ਲਾਏ ਯਾਰ?
ਇਹ ਕਹਿ ਦਿੰਦੇ ਆ ਵੀ ਰੂਟਰ ਪੰਪ ਜਿਹੜਾ ਖਰਾਬ ਹੋ ਗਿਆ, ਇਹ ਇਹਦੇ ਕਾਰਨ ਨਹੀਂ ਖਰਾਬ ਹੁੰਦਾ, ਇਹ ਤਾਂ ਲਾਏ ਆ।
ਹਾਂ ਚਲ ਹੁੰਦਾ ਤਾਂ ਨਹੀਂ, ਪਰ ਕੋਈ ਵਧੀਆ ਲਾਉਣੇ ਸੀ, ਮੈਨੂੰ ਤਾਂ ਬੁਰੇ ਜਿਹੇ ਲੱਗੇ।
ਨਹੀਂ ਨਹੀਂ, ਬੁਰੇ ਨਹੀਂ ਨਾ।
ਨਹੀਂ ਚਲ ਕੰਮ ਦਿੰਦੇ ਆ ਵੀ ਕੰਮ ਦੇਖਣਾ ਚਾਹੀਦਾ ਉਹਦਾ ਵੀ ਕੰਮ ਵਧੀਆ।
ਹਾਂ ਹਾਂ, ਕੱਲਾ ਰੰਗ ਨਹੀਂ ਹਰਾ ਮਾਰਿਆ।
ਹਾਂ ਰੰਗ ਨਹੀਂ ਹਰਾ ਮਾਰਿਆ।
ਇਹਦੇ ਡਿਸਟ੍ਰੀਬਿਊਟਰ ਵੀ ਹੋਰ ਤੇ ਕੰਮ।
ਹਾਂ ਦੂਜਿਆਂ ਦੇ ਇੱਥੇ ਨਾਲ ਆਉਂਦਾ।
ਹਾਂ,
ਇਹਦੀ ਲਿਫਟ ਸੇਮ ਆ ਹਨਾ, ਲਿਫਟ ਸੇਮ ਆ, ਲਿਫਟ 'ਚ ਕੋਈ ਫਰਕ ਨਹੀਂ ਆ।
ਲੈਫਟ ਸੇਮ ਆ,
ਨਾਲ ਹੀ ਆਇਆ ਸੀ ਡਿਸਟ੍ਰੀਬਿਊਟਰ ਉਹਦਾ ਕਿ ਬਾਅਦ ਚ ਲਵਾਇਆ?
ਨਾਲ ਹੀ ਨਾਲ ਹੀ ਨਾਲ ਹੀ। ਇੱਕ ਇਹਦੇ ਚ ਹੋਰ ਫੰਕਸ਼ਨ ਆ, PTO gear ਹੈ ਨਹੀਂਗਾ ਸੁੱਚ ਤੇ।
ਨਾਲ ਹੀ ਆਇਆ। ਉਹ ਕਿਵੇਂ ਚੱਲਦੀ ਫਿਰ? ਉਹ ਕਿੱਥੇ ਲੱਗਿਆ ਸੁੱਚ ਦਾ?
ਸੁੱਚ ਇਹਦੀ ਆਹ ਸੁੱਚ ਵੀ ਨਾਲੇ ਕੋਈ ਉਹ ਸੁੱਚ ਵੀ ਨਹੀਂ ਕਿਸੇ ਹੋਰ ਟਰੈਕਟਰ ਦੇ ਲੱਗੀ ਹੋਣੀ।
ਜਸ ਨਹੀਂ ਆ ਜਾ। ਮੈਂ ਉਹੀ ਕਹਿਣ ਲੱਗਾ ਯਾਰ, ਆਦਾ ਸਿਰਾ ਹੀ ਕਰਿਆ ਪਿਆ ਇਹਦਾ ਹਨਾ।
ਉਹ ਕਹਿੰਦੇ ਨੇ ਹੁੰਦੇ ਵੀ ਜੱਟ ਜਗਾੜੀ ਹੁੰਦੇ ਆ, ਇਹ ਸਾਡਾ ਇਹ ਤੇ ਜਗਾੜ ਲਾਇਆ ਹੋਇਆ ਵਾ।
ਅੱਛਾ ਸੁੱਚ ਦਾ ਕਿੱਥੇ ਚੱਲੂਗੀ ਦਿਖਾਓ ਪਹਿਲਾਂ, ਸੁੱਚ ਤਾਂ ਦਿਖਾਓ, ਸੁੱਚ ਹੈ ਕਿੱਥੇ ਆ?
ਹਾਂ।